ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੂਰੇ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਟੰਗ ਨਾਲ ਚੈਕਿੰਗ ਅਭਿਆਨ ਸ਼ੁਰੂ ਕੀਤੇ ਗਏ ਨੇ। ਇਸੇ ਲੜੀ ਦੇ ਤਹਿਤ ਅੱਜ ਹਰਪੁਰ ਵਿੱਚ ਐਸਐਸਪੀ ਸੁਨਿੰਦਰ ਲੰਬਾ ਵੱਲੋਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ। ਨਹੀਂ ਕੋਈ ਯਾਰ ਸਾਹਿਬ ਹੋ ਗਏ ਉਹ ਟੀ ਸਰ ਅੱਜ ਕਸੋ ਦਾ ਆਪਰੇਸ਼ਨ ਜਿਹੜਾ ਆਪਣੇ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ ਸੁਨਦਰ ਸਿੰਘ ਲਾਂਬਾ ਜੀ ਦੀਆਂ ਹਦਾਇਤਾਂ ਅਨੁਸਾਰ ਅਸੀਂ ਰੇਲਵੇ ਸਟੇਸ਼ਨ ਬੱਸ ਸਟੈਂਡ ਜਿੱਥੇ ਵੀ ਭੀੜ ਦੀਆਂ ਜਗ੍ਹਾਆਂ ਹੈਗੀਆਂ ਉਹ ਚੈੱਕ ਕਰਾ ਰਹੇ ਨੇ ਤੁਹਾਨੂੰ ਵੀ ਪਤਾ ਕਿ ਲੋਕ ਸਭਾ ਇਲੈਕਸ਼ਨ ਆ ਰਹੀ ਹੈ ਉਹਦੇ ਤਹਿਤ ਵੀ ਜਿਹੜੀ ਆ ਪੰਜਾਬ ਪਤਾ ਲੱਗਿਆ ਹੋਇਆ ਉਹਦਾ ਸਾਰੀ ਚੈਕਿੰਗਾਂ ਜਿਹੜੀਆਂ ਹੋ ਰਹੀਆਂ ਨੇ ਤੇ ਅੱਜ ਵੀ ਅਸੀਂ ਉਹ ਸੈਸ਼ਨ ਦੀ ਚੈਕਿੰਗ ਕੀਤੀ ਆ ਕੱਲ ਫਲਾਸ਼ ਮਾਰ ਸਪੈਸਰ ਕੱਢਿਆ ਗਿਆ ਸੀ ਪਰ ਹਾਂਜੀ ਹਾਂਜੀ ਇਹ ਪਬਲਿਕ ਨੂੰ ਵਿਸ਼ਵਾਸ ਦਿਲਾਉਣ ਵਾਸਤੇ ਕਿ ਕੋਈ ਵੀ ਅਜਿਹੀ ਜੇ ਘਟਨਾ ਨਹੀਂ ਹੋਊਗੀ ਅਸੀਂ ਪੁਲਿਸ ਜਿਹੜੀ ਆ ਤੁਹਾਡੇ ਨਾਲ ਆ ਜਿੱਥੇ ਵੀ ਪਬਲਿਕ ਨੂੰ ਕਿਤੇ ਲੱਗਦਾ ਕੋਈ ਅਜਿਹਾ ਬੰਦਾ ਤੇ ਉਹ ਇਮੀਡੀਏਟਲੀ ਜਿਹੜੇ ਸਾਡੇ 112 ਨੰਬਰ ਤੇ ਕਾਲ ਕਰ ਸਕਦੇ ਨੇ ਤੇ ਐਸ ਐਚਓ ਨੂੰ ਕਰ ਸਕਦੇ ਨੇ ਜਦੋਂ 24 ਘੰਟੇ ਜਿਹੜੇ ਸਾਡੇ ਲਾਈਨ ਅਪ ਖੁੱਲੀਆਂ ਨੇ ਤੇ ਅਜਿਹਾ ਕੋਈ ਅੰਸਰ ਲੱਗਦਾ ਜਾਂ ਕੋਈ ਅਜਿਹੀ ਜੇ ਗੱਡੀ ਖੜੀ ਗਈ ਖੜੀ ਕੀਤੀ ਹੋਈ ਆ ਜਿਹਨੂੰ ਬੜਾ ਟਾਈਮ ਹੋ ਗਿਆ ਤੇ ਕੋਈ ਲੈ ਕੇ ਨਹੀਂ ਜਾਂਦੇ ਤਾਂ ਉਹ ਜ਼ਰੂਰ ਸਾਨੂੰ ਪੁਲਿਸ ਨੂੰ ਦੱਸਣ ਜ਼ਰੂਰ ਇਨ ਫਿਊਚਰ ਹੁਸ਼ਾਰਪੁਰ ਦੇ ਵਿੱਚ ਹੋਰ ਟੀਮਾਂ ਵੀ ਆਣਗੀਆਂ ਕਿਥੇ ਲੈ ਕੇ ਕਾਫੀ ਹਾਂ ਬੀਐਸਐਫ ਤੋਂ ਸਾਡੇ ਕੋਲ ਆ ਚੁੱਕੀ ਹੈ ਕੰਪਨੀ ਹੋਰ ਟੀਮਾਂ ਵੀ ਸਾਡੇ ਕੋਲ ਅੱਗੇ ਆਉਣਗੀਆਂ ਫੋਰਸ ਜਿਹੜੀ ਹੈ ਸਾਡੀ ਹੁਸ਼ਾਰਪੁਰ ਦੀ ਕੰਮ ਕਰ ਰਹੀ ਹੈ ਬਹੁਤ ਵਧੀਆ ਉਹ ਦੇਖਿਆ ਜਾਵੇ ਸਿਰਫ ਚੈਕਿੰਗ ਦੇ ਨਾਂ ਦੀ ਕਿਥੇ ਜਿਹੜਾ ਜੇ ਸਟੇਸ਼ਨ ਦੀ ਕੀਤੀ ਤੇ ਕੋਈ ਪੁਲਿਸ ਵਾਲਾ ਨਹੀਂ ਹੁੰਦਾ ਤਾ ਬਸ ਸਟੈਂਡ ਤੇ ਹੁੰਦਾ ਹੈ ਜੀ ਨਹੀਂ ਇਹ ਜੀਆਰਪੀ ਦੇ ਅੰਡਰ ਹੈਗੇ ਆ ਰੇਲਵੇ ਸਟੇਸ਼ਨ ਆਪਾਂ ਚੈੱਕ ਕਰ ਲੈਂਦੇ ਹੁਣ ਹੀ ਮੈਂ ਆਇਆ ਇੱਥੇ ਸਾਰੀ ਜਿਹੜੀ ਸਿਕਿਉਰਿਟੀ ਦੇ ਇੰਤਜ਼ਾਮ ਸਾਰੇ ਚੈੱਕ ਕਰਕੇ ਜਿੱਥੇ ਵੀ ਕੋਈ ਕਮੀ ਪੇਸ਼ੀ ਹੋਵੇ ਉਹਨੂੰ ਪੂਰਾ ਕੀਤਾ ਜਾਏਗਾ ਸਰ ਲਗਾਤਾਰ ਫਲੈਗਮਾਰਕ ਸੱਟੇ ਜਾ ਰਹੀ ਨੇ ਨਾਕਾਬੰਦੀਆਂ ਕੀਤੀਆਂ ਜਾ ਰਹੀ ਨੇ ਪਰਤੋ ਹੁਸ਼ਾਰਪੁਰ ਸ਼ਹਿਰ ਆ ਜਿਹੜਾ ਚੋਰਾ ਦਾ ਗੜ ਬਣ ਚੁੱਕਿਆ ਜੀ ਚੋਰੀਆਂ ਦੇ ਵਿੱਚ ਇੰਨਾ ਜ਼ਿਆਦਾ ਇਜ਼ਾਫਾ ਹੋ ਰਿਹਾ ਜੀ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਨਹੀਂ ਅਸੀਂ ਰਿਕਵਰੀਆਂ ਵੀ ਬਹੁਤ ਹੋਈਆਂ ਨੇ ਕੁਝ ਵੀ ਰਹਿ ਗਈ ਹੋਣੀਆਂ ਚੋਰੀਆਂ ਰਿਕਵਰ ਕਰਾਂਗੇ ਆਪਾਂ ਲੋਕਾਂ ਨੂੰ ਜਿਹੜੇ ਕੋਈ ਚੋਰੀਆਂ ਵਗੈਰਾ ਸਭ ਬੰਦਿਆਂ ਨੂੰ ਗਲਤ ਬੰਦੇ ਜਿੰਨੇ ਵੀ ਹੈਗੇ ਚੋਰ ਕੋਈ ਵੀ ਨਸ਼ਾ ਵੇਚਣ ਵਾਲੇ ਆ ਅਸੀਂ ਇਹਨਾਂ ਨੂੰ ਫੜ ਕੇ ਜਿਹੜਾ ਜੋ ਕਾਨੂੰਨੀ ਬੰਦੀ ਹੈ ਸਾਡੇ ਕੰਮ ਕਰਨ ਦੇ ਤਹਿਤ ਉਹ ਕਰਾਂਗੇ ਆਪਾਂ ਤੇ ਰਾਤ ਸਮੇਂ ਇੱਕ ਗਸ਼ਤ ਨੂੰ ਲੈ ਕੇ ਲੋਕਾਂ ਦੇ ਇਚਾਰਾ ਮੰਗਿਆ ਕਿ ਗਸ਼ਤ ਜਿਹੜੀ ਵਿਧਾਈ ਜਾਵੇ ਪਰ ਤੁਹ ਉਸ ਹਸਾਬ ਨਾਲ ਗਸ਼ਤ ਉਹ ਨਹੀਂ ਰਹੀ ਜਿੱਥੇ ਸਭ ਨਾਲ ਇਜ਼ਾਫਾ ਹੋ ਰਿਹਾ ਚੋਰੀਆਂ ਨਹੀਂ ਸਾਡੇ ਨਾਕੇ ਤੇ ਸਾਡੀਆਂ ਗਸ਼ਤਾਂ ਚੱਲ ਰਹੀਆਂ ਪੀਸੀਆਰ ਤੁਸੀਂ ਦੇਖਦੇ ਹੀ ਹੋ ਸ਼ਹਿਰ ਦੇ ਵਿੱਚ ਪੀਸੀਆਰ ਲੱਗਿਆ ਹੋਇਆ ਸਾਡਾ ਪਗਵਾੜਾ ਚੌਂਕ ਤੇ ਜਿਹੜਾ ਬੀਐਸਐਫ ਦਾ ਨਾਕਾ ਵੀ ਲੱਗਿਆ ਹੋਇਆ ਹੋਰ ਜੇ ਜਿੱਥੇ ਕੋਈ ਕਮੀ ਹੋਏਗੀ ਉਹਨੂੰ ਪੂਰਾ ਕਰਤਾ ਜਾਊਗਾ ਜੀ ਇੰਟਰਸਟੇਟ ਨਾਕਾਂ ਦੇ ਇਸ ਟਾਈਮ ਕੀ ਹਾਲਾਤ ਆ ਆਪਣੇ ਜਿਹੜੇ 11 ਨਾਕੇ ਲੱਗੇ ਹੋਏ ਇੰਟਰਸਟੇਟ ਨਾਕੇ ਜਿੱਥੇ ਉਹ ਚੈਕਿੰਗ ਹੋ ਰਹੀ ਜਿਹੜੇ ਹਿਮਾਚਲ ਨੂਰਪੁਰ ਤੇ ਆਪਣੇ ਕਾਂਗੜਾ ਦੇ ਨਾਲ ਜਿਹੜੇ ਲੱਗਦੀਆਂ ਸਾਡੇ ਹੱਦਾਂ ਤੇ ਉਹਨਾਂ ਤੇ ਨਾਕੇ ਚੱਲ ਰਹੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਪੂਰੀ ਚੈਕਿੰਗ ਚੱਲ ਰਹੀ ਜੀ